ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਮੇਰੇ YouTube channel ਤੇ ਤੁਹਾਡਾ ਸਾਰਿਆਂ ਨੂੰ ਸਵਾਗਤ ਹੈ। ਅਸੀਂ ਚੱਲੇ ਆ ਕਿਤੇ, ਦੇਖਦੇ ਕਿੱਥੇ ਜਾਂਦੇ ਆ। ਤੇ ਕੱਢ ਲਈ ਬਾਈਕ ਤੇ ਮਿਲਦੇ ਤੁਹਾਨੂੰ ਉੱਥੇ ਜਿਹੜੀ ਵੀ ਲੋਕੇਸ਼ਨ ਤੇ ਜਾਵਾਂਗੇ, ਤੇ ਵਲੋਗ ਨਾਲ ਜੁੜੇ ਰਹੋ। ਆ ਮੈਂ ਆ ਨਿਊ ਸੂਟ ਪਾਇਆ ਆ, ਦੱਸਿਓ ਮੇਰਾ ਸੂਟ ਸੋਹਣਾ? Thank you.
ਇਹ ਗੱਲ ਦੇਖੀ।
ਲਓ ਜੀ, ਆਪਾਂ ਪਹੁੰਚ ਗਏ ਤਲਵਾੜੇ। ਮੌਸਮ ਬੜਾ ਘੈਂਟ ਸੋਹਣਾ ਜਿਹਾ, ਠੰਡਾ ਜਿਹਾ, ਹਵਾ ਚੱਲਦੀ ਠੰਡੀ ਠੰਡੀ ਹੋਵੇ, ਪਤਾ ਨਹੀਂ ਲੱਗਦਾ ਪਿਆ। ਬਹੁਤ ਹਵਾ ਚੱਲਦੀ, ਬਹੁਤ ਜ਼ਿਆਦਾ, ਮੌਸਮ ਠੰਡਾ ਪਿਆ। ਦੇਖਦੇ ਅਸੀਂ ਕਿੱਥੇ ਜਾਣਾ ਹੈ, ਜਿੱਥੇ ਵੀ ਗਏ ਤੁਹਾਨੂੰ ਜ਼ਰੂਰ ਵਿਖਾਵਾਂਗੇ ਤੇ ਵਲੋਗ ਨਾਲ ਬਣੇ ਰਹੋ। ਏਰੀਆ ਹੀ ਬੜਾ ਸੋਹਣਾ ਹੈ, ਠੰਡਾ ਜਿਹਾ। ਸਾਰੇ ਪਹਾੜੀ ਏਰੀਆ ਕਿੰਨਾ ਸੋਹਣਾ ਹੈ। ਪਤਾ ਨਹੀਂ ਅਸੀਂ ਕਿੱਥੇ ਜਾਣਾ, ਨਾਲ ਨਾਲੇ ਬਣੇ ਰਹੋ ਵਲੋਗ ਦੇ। ਏਰੀਆ ਵੀ ਬਹੁਤ ਸੋਹਣਾ ਆ।
ਘਰ ਦੇ ਘਰ ਬਹੁਤ
ਘਰ ਬਹੁਤ ਸੋਹਣੇ ਆ ਨਾ। ਇੱਧਰ ਬਣਾ ਲਈਏ ਤਾਂ।
ਇਹਦਾ ਦੇਖ ਘਰ ਆਵੇ ਬੈਠ ਕੇ ਨਾ ਸੋਹਣੇ।
ਫਲਾਵਰ ਕਿੰਨੇ ਸੋਹਣੇ ਆ। ਨਹੀਂ, ਉਹ ਆ ਕਿੱਥੇ ਗਏ? ਏਰੀਆ ਬੜਾ ਸੋਹਣਾ ਹੈ। ਵੀਡੀਓ ਬਣਾਉਂਦੀ ਆ, ਮੇਰੀਆਂ ਅੱਖਾਂ ਹੋ ਆਈਆਂ ਨਾ। ਅਸੀਂ ਰੁਕੇ ਆ ਰਸਤੇ ਵਿੱਚ, ਥੋੜੇ ਥੱਕ ਗਏ ਸੀਗੇ, ਕਾਫੀ ਲੰਬਾ ਸਫ਼ਰ ਆ। ਕਿੰਨਾ ਕਿਲੋਮੀਟਰ ਆਪਣੇ ਦਸੂਹੇ ਤੋਂ?
ਅਸੀਂ ਹੁਣ ਤੱਕ 50 ਕਿਲੋਮੀਟਰ ਆ ਚੁੱਕੇ ਹਾਂ।
50 ਕਿਲੋ
ਆਹੋ, 40 ਲਾ ਲਾ, ਉਹ ਤੇ ਇੱਧਰ ਅੱਗੇ ਕਿੰਨਾ ਆਏ ਅਸੀਂ।
ਹਾਂ, ਤੇ ਥੋੜਾ ਹੀ ਰਹਿ ਗਿਆ, 20 ਕਿਲੋਮੀਟਰ ਰਹਿ ਗਿਆ, ਆਪਾਂ ਪਹੁੰਚ ਜਾਣਾ ਵਾ।
ਉਹ ਦੇਖੋ, ਉਹ ਨਹੀਂ ਬਣਾਓ ਬਾਂਦਰ ਦੀ ਬੈਕ ਕਰਕੇ।
ਬਣਾਉਣੀ। ਆਹ ਦੇਖੋ ਪੂਰਵਜ ਬੈਠੇ ਆ, ਆਹ ਦੇਖੋ ਦਿਸਿਆ।
ਉਹ ਦੇਖੋ ਜੀ ਸਾਡੇ ਪੂਰਵਜ ਤੇ ਆਪਣਾ ਆਨੰਦ ਮਾਣ ਰਹੇ ਘਾਟੀਆਂ ਦਾ ਉਹ।
ਉਹ ਇੰਜੋਏ ਕਰਦੇ ਆ, ਸਾਡੇ ਵਰਗੇ ਤਾਂ ਦਰਖਤ ਕੱਟੀ ਜਾ ਰਹੇ ਆ, ਐਨਵਾਇਰਮੈਂਟ ਖਰਾਬ ਕਰ ਰਹੇ ਆ।
ਦੇਖੋ ਬਹੁਤ ਵਧੀਆ, ਕਿੰਨਾ ਵਧੀਆ ਏਰੀਆ ਦੇ। ਇੱਧਰ ਨੂੰ ਦੇਖ ਕਿੰਨਾ
ਦੇਖੋ ਕਿੰਨਾ ਪਿਆਰਾ ਵਿਊ ਆ, ਬਹੁਤ ਸੋਹਣੀ ਜਗ੍ਹਾ ਆ। ਤੁਹਾਨੂੰ ਦਰਸ਼ਨ ਕਰਾਉਂਦੇ ਆ ਜਿੱਥੇ ਜਾਣਾ, ਬਟ ਮੈਨੂੰ ਹਜੇ ਪਤਾ ਨਹੀਂ ਅਸੀਂ ਕਿੱਥੇ ਜਾਣਾ।
ਆਹ ਘਰ ਕਿੰਨਾ ਸੋਹਣਾ ਬਣਿਆ ਤੇ
ਘਰ ਵੀ ਬਹੁਤ ਸੋਹਣੇ ਆ ਇੱਧਰ, ਘਰ ਵੀ ਬੜੇ ਸੋਹਣੇ ਨੇ।
ਜੀ ਪੂਜਾ ਦਿਖਾ ਕੇ ਬਣਾਉਂਦੇ ਨੇ ਉਹਦੇ।
ਥੋੜਾ ਥੱਕ ਗਏ, ਪਿਆਸ ਲੱਗੀ, ਪਾਣੀ ਪੀਣਾ ਹੈ।
ਆ ਦੇਖੋ ਕਿੰਨੇ ਵਧੀਆ ਇੱਥੇ ਘਰ ਬਣਿਆ, ਸਾਫ ਸੁਥਰਾ ਵਾਤਾਵਰਨ ਆ, ਠੰਡੀ ਠੰਡੀ ਹਵਾ ਚੱਲਦੀ ਆ, ਬੜਾ ਵਧੀਆ ਮੌਸਮ ਇੱਥੇ। ਆ ਘਾਟੀਆਂ, ਇਹ ਚੋਟੀਆਂ ਪਹਾੜੀਆਂ ਵੈਸੇ ਹੈ ਬੜੀਆਂ ਮਨਮੋਹਨ ਵਾਲੀਆਂ, ਬਹੁਤ ਵਧੀਆ ਦ੍ਰਿਸ਼ ਇੱਥੇ ਸਾਰਾ ਬਣਦਾ।
ਮੇਰੀ ਵੀ ਬਣਾਓ ਵੀਡੀਓ।
ਇਹ ਸਾਡੇ ਸ੍ਰੀਮਤੀ ਜੀ ਹੁਣ ਆਨੰਦ ਮਾਣ ਰਹੇ ਘਾਟੀਆਂ ਦਾ ਤੇ ਘੁੰਮਣ ਆਏ ਅਸੀਂ।
ਅਸੀਂ ਘੁੰਮਣ ਆਏ, ਬੜੀ ਦੇਰ ਬਾਅਦ ਆਏ ਹਾਂ, ਆਏ ਨਹੀਂ ਹੁਣ ਅਸੀਂ।
ਆਹ ਸਾਡਾ ਬਾਈਕ ਆ ਜਿੱਥੇ ਅਸੀਂ ਆਏ ਆ, ਤੁਹਾਨੂੰ ਪਹਿਲਾਂ ਵੀ ਬੜੀ ਵਾਰ ਦਿਖਾਇਆ।
ਅਗਲੀ ਵਾਰ ਬਾਬਾ ਜੀ
ਹਲੇ ਜਾਣਾ ਅਸੀਂ 20 ਕਿਲੋਮੀਟਰ ਸਾਡਾ ਅੱਗੇ ਆ ਜਿਹੜਾ ਜਿੱਥੇ ਅਸੀਂ ਪਹੁੰਚਣਾ ਆ।
ਆਪਣਾ ਫੇਰ ਵੀ ਲੈ ਆਉਂਗੇ ਬੰਦ ਕਰਕੇ।
ਸਾਡੇ ਹਵਾ ਕਿੰਨਾ ਜ਼ੋਰਾਂ ਨਾਲ ਹਵਾ ਚੱਲਦੀ ਪਈ ਆ ਤੇ ਬੜਾ ਇੱਥੇ ਰੁਕੇ ਆ ਨਾ, ਬਹੁਤ ਵਧੀਆ ਬਣਾਇਆ ਇਹਨਾਂ ਨੇ ਰੁਕਣ ਵਾਸਤੇ ਨਾ।
ਹਵਾ ਦੇਖੋ ਕਿੰਨੀ ਠੰਡੀ ਚੱਲਦੀ ਪਈ, ਹਵਾ ਬੜੀ ਠੰਡੀ ਚੱਲਦੀ, ਮੌਸਮ ਬੜਾ ਠੰਡਾ ਜਿਹਾ ਹੈ,
ਇਹ ਬੱਸ ਸਟਾਪ ਆ ਵੈਸੇ ਹਿਮਾਚਲ ਦਾ, ਤੇ ਛੋਟੀਆਂ ਜਿਹੜੀਆਂ ਮਿੰਨੀ ਬੱਸਾਂ ਰੁਕਦੀਆਂ ਨਾ ਇੱਥੇ ਇਹਨਾਂ ਦੀਆਂ, ਉਹਨਾਂ ਵਾਸਤੇ ਸਟਾਪ ਬਣਾਏ ਆ।
ਕਾਂਗੜੇ 'ਚ ਪੈ ਜਾਂਦਾ ਹੈ।
ਬੈਠਣ ਨੂੰ ਵੀ ਆ, ਜੇਕਰ ਤੁਸੀਂ ਦੂਰ ਯਾਤਰਾ ਕਰਕੇ ਆਏ ਆ ਤਾਂ ਇੱਥੇ ਬੈਠ ਕੇ ਤੁਸੀਂ ਥੋੜਾ ਚਿਰ ਲਈ ਨਾ ਆਨੰਦ ਮਾਣ ਸਕਦੇ ਆ। ਬਹੁਤ ਵਧੀਆ ਬਣਾਇਆ ਆਪਾਂ ਇੰਨੇ ਆ।
ਚੱਲੀਏ ਹੁਣ।
ਹਾਂ,
ਆਹ ਦੇਖੋ ਨਲਕਾ ਚੱਲਦਾ ਆ, ਪਤਾ ਨਹੀਂ, ਦੇਖੋ ਤਾਂ ਚਲਾ ਕੇ ਨਲਕਾ ਦੇਖੋ। ਸਾਡੇ ਏਰੀਆ 'ਚ ਨਹੀਂ ਇਦਾਂ ਦੇ ਨਲਕੇ ਦੇਖਣ ਨੂੰ ਮਿਲਦੇ ਹੈਗੇ। ਆਹ ਦੇਖੋ ਜੜ੍ਹਾਂ ਕਿੱਦਾਂ ਨਿਕਲੀਆਂ ਦਰਖਤਾਂ ਦੀਆਂ। ਕੀ ਲੋ ਜੀ, ਪਿਆਸ ਲੱਗੀ ਸਾਨੂੰ, ਹੁਣ ਪਾਣੀ ਪੀਣਾ ਆ ਇਹਨਾਂ ਨੂੰ, ਪਿਆਸ ਬਹੁਤ ਲੱਗੀ। ਕੋਈ ਨਹੀਂ, ਉੱਥੇ ਵਿੱਚ ਐਡਿਟ ਕਰ ਦੂੰਗੀ ਨਾ। ਇੱਥੋਂ ਲੈਣੇ ਪਾਣੀ ਦਾ ਗਲਾਸ, ਬੋਤਲ ਸੱਚ, ਗਲਾਸ ਨਹੀਂ। ਪਿਆਸ ਬਹੁਤ ਲੱਗੀ ਹੈ ਨਾ। ਹੈਗਾ ਢਾਬਾ। ਉਹ ਮੇਰੀ ਬੋਤਲ ਗਈ, ਬੋਤਲ। ਪਿਆਸ ਬੜੀ ਲੱਗੀ ਸੀਗੀ, ਲੋ ਪੀ ਲੋ।
ਗਲਾਸ ਲਵਾਂ?
ਨਾ ਇਹਦੇ ਪੀ ਲੋ। ਵੈਸ਼ਨੋ ਢਾਬਾ, ਸ਼ਰਮਾ ਵੈਸ਼ਨੋ ਢਾਬਾ। ਹਾਂ, ਢੱਕਣ ਤਾਂ ਚੱਜ ਨਾਲ ਲੱਗਦਾ ਨੀ ਕੁਛ।
ਮੈਂ ਪੀਤਾ ਪਾਣੀ ਬਾਅਦ ਚ ਮੈਂ ਪੀਤਾ
ਮੈਂ ਤਾਂ ਪੀਤਾ ਹੀ ਨਹੀਂ।
ਪੀਤਾ ਹੀ ਉਹ ਸਹੀ ਆ ਨਾ ਥੋੜੇ ਥੋੜੇ।
ਉਹਦੇ ਲਈ ਮੈਂ ਛੋਟੇ। ਅਸੀਂ ਪਹੁੰਚਣ ਵਾਲੇ, 20 ਕਿਲੋਮੀਟਰ ਰਹਿ ਗਿਆ ਆ। ਬੜੇ ਗਿਆ 20 ਪਹਾੜਾਂ ਵਿੱਚ ਜ਼ਿਆਦਾ ਲੱਗਦਾ ਨਾ ਟਾਈਮ, ਹੌਲੀ ਹੌਲੀ ਜਾਵਾਂਗੇ। ਰੋਡ ਬਹੁਤ ਸੋਹਣੇ ਬਣੇ ਪਏ ਆ, ਨਿਊ ਰੋਡ ਬਣੇ ਆ ਤੇ ਵਧੀਆ ਸਾਫ ਸੁਥਰੇ ਬਣਾਏ ਪਏ ਨੇ, ਕੋਈ ਪ੍ਰੋਬਲਮ ਨਹੀਂ ਆਉਣ ਦੀ। ਵਧੀਆ ਰਹਿਣ ਰਸਤਾ ਸਾਫ ਸੁਥਰਾ ਹੈ ਵਧੀਆ।
ਜਿੱਦਾਂ ਮਰਜ਼ੀ ਆਓ। ਉਹ ਦੇਖੋ ਘਰ ਕਿੰਨੇ ਸੋਹਣੇ ਬਣੇ ਆ, ਲਾਈਟਾਂ ਲਗਾਈਆਂ ਉੱਪਰ, ਠੰਡੇ ਰਹਿੰਦੇ ਨੇ ਇਹ। ਆਹ ਦੇਖੋ ਬੈਠੇ ਫੁੱਲ। ਬਾਜ਼ਾਰ ਆ ਗਿਆ ਆ, ਬਸ ਰਹਿ ਗਿਆ ਥੋੜਾ ਹੀ, ਪਹੁੰਚਣ ਵਾਲੇ ਆਪਾਂ। ਦਿਖਾਉਂਦੇ ਤੁਹਾਨੂੰ, ਦਰਸ਼ਨ ਕਰਾਉਂਦੇ ਆ। ਕਿੱਥੇ ਜਾਣਾ ਅਸੀਂ ਉੱਥੇ ਜਾ ਕੇ ਦੱਸਾਂਗੇ। ਬਹੁਤ ਸੋਹਣਾ ਹੈ, ਠੰਡਾ, ਇੰਨਾ ਮੌਸਮ ਸੋਹਣਾ ਹੈ ਨਾ, ਆਪਣੇ ਏਰੀਏ ਤੋਂ ਵੀ ਬਹੁਤ ਜ਼ਿਆਦਾ ਸੋਹਣਾ ਹੈ। ਐਨਵਾਇਰਮੈਂਟ ਬਹੁਤ ਵਧੀਆ ਹੈ। ਆਹ ਰਸਤਾ ਹੈ ਉੱਪਰ ਦੀ ਚੱਲੇ। ਪਹਿਲੀ ਵਾਰ ਆਏ ਆ, ਮੈਂ ਤਾਂ ਕਦੀ ਆਈ ਨਹੀਂ। ਦੇਖੋ ਜੀ, ਲਾਈਨ ਲੱਗੀ ਕਿੰਨੀ ਲੰਬੀ। ਇੰਨੀ ਲਾਈਨ ਹੈ ਨਹੀਂ ਆ। ਲੈ ਲਓ।
ਠੀਕ ਹੈ।
2 ਨੰਬਰ ਗੇਟ ਤੇ ਉੱਥੋਂ ਚੱਲ ਜਾਣਾ। ਦੁਕਾਨ ਦਾ ਧਿਆਨ ਰੱਖਿਓ, ATM ਦੇ ਸਾਹਮਣੇ ਦੁਕਾਨ ਹੈਗੀ, PNB ATM। ਆ ਲਓ ਜੀ, ਠੀਕ ਹੈ।
ਕਿੰਨੇ ਸੇਵਾ ਜੀ?
100 ਰੁਪਏ ਸਰ।
ਲੋ ਜੀ, ਆਪਾਂ ਪਹੁੰਚ ਗਏ ਆ। ਦੇਖੋ ਜੇ ਮੱਥਾ ਟੇਕ ਹੋ ਗਿਆ ਤੇ ਟੇਕ ਲਾਂਗੇ, ਨਹੀਂ ਤੇ ਫਿਰ। ਬਿੰਦੀ ਮੇਰੀ ਲੱਥ ਗਈ, ਬਿੰਦੀ ਵੇਖਿਓ ਹਵਾ ਚ ਉੱਡਣ ਡਈ। ਟੋਕਰੀ ਚ ਲੈਣਾ ਸੀਗਾ ਆਪਾਂ, ਹੈਂ ਜੀ। ਆਹ ਦੁਕਾਨਾਂ ਲੱਗੀਆਂ ਦੇਖੋ ਕਿੰਨੀਆਂ। ਲਾਈਨ ਦੇਖੋ ਕਿੰਨੀ ਲੰਬੀ ਲੱਗੀ।
ਭਾਬੀ ਫੋਨ ਲਾ ਕੇ ਦੱਸ ਦੇ ਕਿ ਜਿਹੜਾ ਮੋੜ ਚੱਲਦਾ ਉੱਥੇ ਆ।
ਰਸ਼ ਹੀ ਬਹੁਤ ਜ਼ਿਆਦਾ ਆ, ਇੰਨੀਆਂ ਲਾਈਨਾਂ ਲੱਗੀਆਂ, ਪਤਾ ਨਹੀਂ ਲੱਗਦਾ।
ਅਸੀਂ ਪਹੁੰਚ ਗਏ ਮਾਤਾ ਚਿੰਤਪੁਰਨੀ ਜੀ ਦੇ, ਤੇ ਉੱਥੇ ਇੰਨਾ ਜ਼ਿਆਦਾ ਰਸ਼ ਸੀਗਾ, ਨੱਸ ਨਹੀਂ ਸਕਦੇ। ਪ੍ਰਸ਼ਾਦ ਵਗੈਰਾ ਲਿਆ ਵੀ ਚਲੋ ਅਸੀਂ ਕਿਹਾ ਮੱਥਾ ਟੇਕਦੇ ਉੱਪਰ ਜਾ ਕੇ, ਪਾਸ ਲੈ ਕੇ ਆਉਂਦੇ ਹਾਂ। ਪਾਸ ਵੀ ਨਹੀਂ ਮਿਲਿਆ, ਬੰਦ ਹੋ ਗਿਆ ਸੀ ਕਾਊਂਟਰ। ਅਸੀਂ ਲੇਟ ਬਹੁਤ ਗਏ ਸੀ, ਘਰੋਂ 12 ਵਜੇ ਤੁਰੇ ਅਸੀਂ, 2:30-3 ਵਜੇ ਉੱਥੇ ਪਹੁੰਚੇ।
ਦੇਖੋ ਬੱਦਲ।
ਅਸੀਂ ਫਿਰ ਉੱਥੇ ਮੱਥਾ ਟੇਕਿਆ ਤੇ ਅਸੀਂ ਉੱਪਰ ਨੂੰ ਜਾ ਹੀ ਨਹੀਂ ਹੋਇਆ, ਫਿਰ ਆਪੇ ਵਾਪਸੀ ਕਰ ਲਈ।
ਵਾਪਸੀ ਫਿਰ ਇਹ ਕਹਿੰਦੇ ਹਨੇਰਾ ਬਹੁਤ ਹੋ ਜਾਣਾ ਆ ਤੇ ਟਾਈਮ ਨਾਲ ਘਰ ਨੂੰ ਚੱਲਦੇ ਆ, ਕਿਉਂ ਸਾਨੂੰ ਇੱਧਰ ਦੇ ਏਰੀਏ ਦਾ ਇੰਨਾ ਪਤਾ ਨਹੀਂ ਹੈਗਾ। ਇਸ ਕਰਕੇ ਫਿਰ ਅਸੀਂ ਘਰ ਨੂੰ ਆ ਗਏ। ਮਾਤਾ ਰਾਣੀ ਦੇ ਦਰ 'ਤੇ ਮੱਥਾ ਤਾਂ ਟੇਕ ਨਹੀਂ ਹੋਇਆ। ਉੱਥੇ ਹੀ ਫਿਰ ਜਿਹੜਾ ਪ੍ਰਸ਼ਾਦ ਲਿਆ ਸੀਗਾ, ਉੱਥੇ ਹੀ ਦੇ ਦਿੱਤਾ ਸੰਗਤ ਨੂੰ। ਮੈਂ ਕਿਹਾ ਵੀ ਚੜ੍ਹਾ ਦਿਓ ਉੱਪਰ, ਤੇ ਅਗਲੀ ਵਾਰ ਜ਼ਰੂਰ ਅਸੀਂ ਮੱਥਾ ਟੇਕਣ ਆਵਾਂਗੇ, ਤੜਕੇ ਜਾਵਾਂਗੇ ਨਾ ਫਿਰ ਤੇ ਟਾਈਮ ਨਾਲ ਮੱਥਾ ਟੇਕਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ I hope ਤੁਹਾਨੂੰ ਮੇਰਾ ਬਲੌਗ ਪਸੰਦ ਆਏਗਾ। ਸਤਿ ਸ਼੍ਰੀ ਅਕਾਲ।